ਆਸਾ ਦੀ ਵਾਰ ਦੀ 6ਵੀਂ ਪੌੜੀ ਔਰ ਉਸ ਦੇ ਨਾਲ ਲੱਗੇ ਇਹ ਪਾਵਨ ਸਾਹਿਬ ਸ੍ਰੀ GURU NANAK DEV JI ਮਹਾਰਾਜ ਦੇ ਉਚਾਰਨ ਕੀਤੇ ਸ਼ਲੋਕ। ਸ਼ਲੋਕ ਦੀ ਪ੍ਰਥਮ ਪੰਕਤੀ ਹੈ, ਮੂਲ ਪੰਕਤੀ, ਜਿਸ ਵਿੱਚ ਕੇਂਦਰੀ ਮਰਕਜ਼ੀ ਖਿਆਲ ਹੈ ਕਿ ਨਾਨਕ ਭਗਤਾਂ ਭੁਖ ਸਲਾਹਨ ਸਚ ਨਾਮ ਆਧਾਰ। ਭਗਤਾਂ ਦੇ ਮਨ ਵਿੱਚ ਭੁੱਖ ਹੈ ਸਿਫਤੋ ਸਲਾਹ ਦੀ, ਸੱਚੇ ਨਾਮ ਦੀ। ਔਰ ਹਕੀਕਤ ਹੈ, ਜਿਸ ਚੀਜ਼ ਦੀ ਭੁੱਖ ਹੈ ਉਸੇ ਦਾ ਹੀ ਸਵਾਦ ਹੈ। ਅਗਰ ਭੁੱਖ ਨਹੀਂ ਤਾਂ ਸਵਾਦ ਨਹੀਂ, ਰਸ ਨਹੀਂ। ਜਿਤਨੇ ਰਸ ਦੇ ਵਿੱਚ ਭਗਤ ਲੋਕ ਪ੍ਰਭੂ ਦਾ ਨਾਮ ਲੈਂਦੇ ਨੇ, ਉਸ ਰਸ ਦੇ ਵਿੱਚ ਸੰਸਾਰੀ ਨਹੀਂ। ਜ਼ਬਾਨ ਦੋਹਾਂ ਕੋਲ ਇੱਕੋ ਜਿਹਾ ਹੈ, ਰਾਮ ਦੋਵੇਂ ਇੱਕੋ ਹੀ ਢੰਗ ਨਾਲ ਕਹਿੰਦੇ ਨੇ, ਵਾਹਿਗੁਰੂ ਦਾ ਉਚਾਰਨ ਦੋਵੇਂ ਇੱਕੋ ਹੀ ਸਮੇਂ ਕਰਦੇ ਨੇ, ਪਰ ਅੰਤਰ ਆਤਮੇ ਵਿੱਚ ਰਸ ਤੇ ਬੇਰਸੀ ਦੇ ਵਿੱਚ, ਸਵਾਦ ਤੇ ਬੇਸਵਾਦੀ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਇੱਕ ਜਦ ਵਾਹਿਗੁਰੂ ਆਖਦਾ ਹੈ ਤੇ ਮਗਨ ਹੋ ਜਾਂਦਾ ਹੈ, ਰਸ ਨਾਲ ਭਰ ਜਾਂਦਾ ਹੈ। ਇੱਕ ਜਦ ਵਾਹਿਗੁਰੂ ਆਖਦਾ ਹੈ ਤੇ ਬੇਰਸੀ ਉਸੇ ਤਰੀਕੇ ਨਾਲ ਬਣੀ ਹੁੰਦੀ ਹੈ ਜੋ ਉਚਾਰਨ ਕਰਨ ਤੋਂ ਪਹਿਲੇ। ਤੋ ਸਾਹਿਬ ਕਹਿੰਦੇ ਭਗਤਾਂ ਦੇ ਅੰਦਰ ਸਿਫਤੋ ਸਲਾਹ ਦੀ ਭੁੱਖ ਹੈ, ਸੱਚੇ ਨਾਮ ਦੀ ਭੁੱਖ ਹੈ, ਔਰ ਨਾਮ ਦਾ ਹੀ ਉਹਨਾਂ ਕੋਲ ਆਧਾਰ ਹੈ, ਆਸਰਾ ਹੈ। ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤੀਆਂ ਪਾਛਾਰ। ਦਿਨ ਰਾਤ ਸੱਚੇ ਨਾਮ ਦੀ ਭੁੱਖ ਕਰਕੇ, ਨਾਮ ਦੇ ਆਧਾਰ ਕਰਕੇ ਤੇ ਨਾਮ ਦੇ ਰਸ ਕਰਕੇ ਦਿਨ ਰਾਤ ਆਨੰਦ ਬਣਿਆ ਰਹਿੰਦਾ ਹੈ। ਗੁਣਵੰਤੀਆਂ ਪਾਛਾਰ, ਤੇ ਜਿਹੜੇ ਗੁਣਵਾਨ ਲੋਕ ਨੇ, ਆਲਮ ਫਾਜ਼ਲ ਨੇ, ਪ੍ਰਭੂ ਦਾ ਗਿਆਨ ਰੱਖਣ ਵਾਲੇ ਨੇ, ਉਹਨਾਂ ਦੇ ਪੈਰਾਂ ਦੀ ਖਾਕ ਬਣੇ ਰਹਿੰਦੇ ਨੇ, ਉਹਨਾਂ ਦੇ ਚਰਨਾਂ ਦੀ ਖਾਕ ਬਣੇ ਰਹਿੰਦੇ ਨੇ। ਹਰ ਵਕਤ ਵਿਨਮਰਤਾ ਉਹਨਾਂ ਦਾ ਮੂਲ ਗਹਿਣਾ ਹੋ ਜਾਂਦੀ ਹੈ। ਹਰ ਵਕਤ ਉਹਨਾਂ ਬੰਦਿਆਂ ਦੇ ਚਰਨਾਂ ਦੀ ਖਾਕ ਜਿਹੜੇ ਹਿਰਦੇ ਪ੍ਰਭੂ ਗੁਣ ਨਾਲ ਸਰਸ਼ਾਰ ਨੇ। ਕਹਿੰਦੇ ਨੇ ਇੱਕ ਔਗਣਹਾਰਾ, ਇੱਕ ਪਾਪੀ, ਜੇ ਉਸਦੇ ਕਦਮਾਂ ਦੀ ਕੋਈ ਖਾਕ ਬਣੇ ਤਾਂ ਕਦਮਾਂ ਦੇ ਖਾਕ ਦੇ ਰਾਹੀਂ ਪਾਪ ਪ੍ਰਵੇਸ਼ ਕਰ ਜਾਣਗੇ ਉਸ ਦੇ ਅੰਦਰ, ਜੋ ਪਾਪੀ ਦੇ ਗੁਣਾਂ ਦੀ ਖਾਕ ਬਣਦਾ ਹੈ। ਜੋ ਪਾਪੀ ਦੇ ਪੈਰਾਂ ਤੇ ਕਦਮ ਬੋਸੀ ਕਰ ਰਿਹਾ ਹੈ, ਝੁਕਦਿਆਂ ਹੀ ਪਾਪ ਉਸ ਦੇ ਵਿੱਚ ਪ੍ਰਵੇਸ਼ ਕਰ ਸਕਦੇ ਨੇ। ਜੋ ਇੱਕ ਬਦਮਾਸ਼ ਦੀ ਕਦਮ ਬੋਸੀ ਕਰ ਰਿਹਾ ਹੈ ਤੇ ਝੁਕਦਿਆਂ ਹੀ ਬਦਮਾਸ਼ੀਆਂ ਉਸ ਦੇ ਅੰਦਰ ਪ੍ਰਵੇਸ਼ ਕਰ ਸਕਦੀਆਂ ਨੇ। ਪਰ ਜੋ ਇੱਕ ਰੰਗ ਰਤੜਾ ਹੈ, ਸੀਲ ਸੰਜਮੀ ਹੈ, ਪ੍ਰਭੂ ਆਨੰਦ ਦੇ ਚ ਮਗਨ ਹੈ। ਜਦ ਕੋਈ ਸ਼ਰਧਾ ਤੇ ਭਾਵਨਾ ਨਾਲ ਉਹਦੀ ਕਦਮਬੋਸੀ ਕਰਦਾ ਹੈ ਤਾਂ ਉਸ ਦੇ ਗੁਣ ਉਸ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ, ਉਸ ਦਾ ਆਨੰਦ ਉਸ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਸ ਵਾਸਤੇ ਭਗਤਾਂ ਕੋਲ ਇਸ ਦਾ ਬੋਧ ਹੈ ਔਰ ਉਹ ਅੱਠੇ ਪਹਿਰ ਗੁਣਵੰਤੀਆਂ ਪਾਛਾਰ, ਜੋ ਪ੍ਰਭੂ ਦੇ ਗੁਣ ਰੱਖਦੇ ਨੇ, ਜੋ ਪ੍ਰਭੂ ਦਾ ਗਿਆਨ ਰੱਖਦੇ ਨੇ, ਉਹਨਾਂ ਦੇ ਪੈਰਾਂ ਦੀ ਖਾਕ ਬਣੇ ਰਹਿੰਦੇ ਨੇ। ਇਹ ਤੇ ਹੋਈ ਭਗਤਾਂ ਦੀ ਤਰਜ਼ੇ ਜ਼ਿੰਦਗੀ, ਇਹ ਤੇ ਹੋਇਆ ਭਗਤਾਂ ਦੇ ਜੀਵਨ ਦਾ ਢੰਗ। ਤੇ ਇਹ ਭਗਤ ਚਾਹੇ ਕਿਸੇ ਫਿਰਕੇ ਦੇ ਚ ਨੇ, ਕਿਸੇ ਟੋਲੇ ਦੇ ਚ ਨੇ, ਚਾਹੇ ਕਿਸੇ ਮਜ਼ਹਬ ਦੇ ਚ ਨੇ। ਭਗਤ ਹਰ ਮਜ਼ਹਬ ਦੇ ਚ ਹੋਏ ਨੇ, ਭਗਤ ਹਰ ਮੁਲਕ ਦੇ ਚ ਹੋਏ ਨੇ, ਭਗਤ ਹਰ ਕੌਮ ਦੇ ਚ ਹੋਏ ਨੇ। ਇਸ ਤੋਂ ਇਲਾਵਾ ਜੋ ਜੀਵਨ ਦਾ ਢੰਗ ਹੈ, ਜੋ ਤਰਜ਼ੇ ਜ਼ਿੰਦਗੀ ਹੈ, ਉਹ GURU NANAK DEV JI ਮਹਾਰਾਜ ਇਸ ਸ਼ਲੋਕ ਦੇ ਵਿੱਚ ਇਸ ਢੰਗ ਨਾਲ ਕਥਨ ਕਰਦੇ ਨੇ, ਮੁਸਲਮਾਨਾਂ ਸਿਫਤ ਸ਼ਰੀਅਤ ਪੜ ਪੜ ਕਰੇ ਵਿਚਾਰ। ਮੁਸਲਮਾਨ ਲੋਕ ਅੱਲਾ ਦੀ ਸਿਫਤੋ ਸਲਾਹ ਕਰਦੇ ਨੇ ਸ਼ਰ੍ਹਾ ਨੂੰ ਆਧਾਰ ਬਣਾ ਕੇ, ਬਾਰ-ਬਾਰ ਸ਼ਰ੍ਹਾ ਪੜ੍ਹਦੇ ਨੇ, ਸ਼ਰ੍ਹਾ ਹੀ ਸਭ ਕੁਝ ਹੈ। ਇਸ ਵਾਸਤੇ ਸ਼ਰ੍ਹਾ ਦੀਆਂ ਪੇਚੀਦਗੀਆਂ ਨੂੰ, ਬਾਰੀਕੀਆਂ ਨੂੰ ਪੂਰਨ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰਦੇ ਨੇ। ਇਹ ਠੀਕ ਹੈ ਕਿ ਸ਼ਰ੍ਹਾ ਹਰ ਮਜ਼ਹਬ ਦੇ ਵਿੱਚ ਹੈ, ਸ਼ਰ੍ਹਾ ਹਰ ਫਿਰਕੇ ਦੇ ਵਿੱਚ ਹੈ, ਸ਼ਰ੍ਹਾ ਹਰ ਮੁਲਕ ਦੇ ਧਰਮ ਦੇ ਵਿੱਚ ਹੈ। ਸ਼ਰ੍ਹਾ ਕੀ ਹੈ? ਵਾਸਤਵਿਕ ਇਹ ਯਾਤਾਯਾਤ ਦੇ ਨਿਯਮ ਨੇ, ਟ੍ਰੈਫਿਕ ਰੂਲ ਹੈ। ਔਰ ਇਹ ਠੀਕ ਹੈ ਕਿ ਚੱਲਣਾ ਤੇ ਸੜਕ ਤੇ ਹੈ, ਪਰ ਸੜਕ ਤੇ ਚੱਲਣ ਲਈ ਵੀ ਇੱਕ ਨਿਯਮ ਹੈ, ਇੱਕ ਅਸੂਲ ਹੈ, ਉਹਦੀ ਪਾਲਣਾ ਕਰਨੀ ਬੜੀ ਲਾਜ਼ਮੀ ਹੈ। ਪਰ ਕੋਈ ਬੰਦਾ ਸਾਰੀ ਜ਼ਿੰਦਗੀ ਯਾਤਾਯਾਤ ਦੇ ਨਿਯਮ ਹੀ ਪੜ੍ਹਦਾ ਰਹੇ ਤੇ ਸਮਝਦਾ ਰਹੇ ਤੇ ਸੜਕ ਤੇ ਚੱਲੇ ਹੀ ਨਾ, ਮਾਰਗ ਤੇ ਚੱਲੇ ਹੀ ਨਾ, ਤਾਂ ਐਸਾ ਬੰਦਾ ਮੰਜ਼ਿਲ ਮਕਸੂਦ ਤੇ ਨਹੀਂ ਪਹੁੰਚੇਗਾ। ਦੇਖਣ ਦੇ ਚ ਆਇਆ ਕਿ ਬਹੁਤ ਸਾਰੀ ਦੁਨੀਆ ਦੀ ਵਿਚਾਰ ਸ਼ਕਤੀ ਇਸੇ 'ਚ ਹੀ ਖਤਮ ਹੋ ਜਾਂਦੀ ਹੈ, ਸ਼ਰ੍ਹਾ ਕੀ ਹੈ, ਇਹਨੂੰ ਕਿਵੇਂ ਧਾਰਨ ਕਰੀਏ ਤੇ ਇਸ ਨੂੰ ਸਾਰੇ ਲੋਕ ਕਿਵੇਂ ਧਾਰਨ ਕਰਨ। ਜੀਵਨ ਦੀ ਸਾਰੀ ਸ਼ਕਤੀ ਤੇ ਜੀਵਨ ਦਾ ਸਾਰਾ ਸਮਾਂ ਇਸੇ 'ਚ ਹੀ ਬਤੀਤ ਹੋ ਜਾਂਦਾ ਹੈ। ਯਾਤਾਯਾਤ ਦੇ ਨਿਯਮ ਨੂੰ ਸਮਝਣ ਦੇ ਵਿੱਚ ਵੀ ਜ਼ਿੰਦਗੀ ਬਤੀਤ ਹੋ ਗਈ, ਸੜਕ ਤੇ ਕਦੀ ਚੱਲੇ ਹੀ ਨਹੀਂ, ਮਾਰਗ ਤੇ ਕਦੀ ਚੱਲੇ ਹੀ ਨਹੀਂ। ਔਰ ਐਸਾ ਦਿਖਾਈ ਦਿੰਦਾ ਕਿ ਮਾਰਗ ਦੇ ਉੱਤੇ ਜੋ ਚੱਲਦੇ ਨੇ, ਬਹੁਤਾ ਝਗੜਾ ਧਾਰਮਿਕ ਦੁਨੀਆ ਦੇ ਵਿੱਚ ਉਹਨਾਂ ਦਾ ਨਹੀਂ, ਦਰਅਸਲ ਝਗੜਾ ਉਹਨਾਂ ਦਾ ਹੈ ਜੋ ਸਿਰਫ ਯਾਤਾਯਾਤ ਦੇ ਨਿਯਮ ਹੀ ਪੜ੍ਹਦੇ ਰਹਿੰਦੇ ਨੇ, ਜੋ ਟ੍ਰੈਫਿਕ ਰੂਲ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਦੇ ਨੇ, ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਇਤਨੀ ਗੱਲ ਤੇ ਸਪਸ਼ਟ ਹੈ ਕਿ ਯਾਤਾਯਾਤ ਦੇ ਨਿਯਮ ਹਰ ਮੁਲਕ ਦੇ ਵੱਖ-ਵੱਖ ਨੇ। ਕਿਸੇ ਥਾਂ ਸੱਜੇ ਪਾਸੇ ਬਕਾਇਦਾ ਯਾਤਾਯਾਤ ਚੱਲਦਾ ਹੈ, ਕਿਧਰੇ ਖੱਬੇ ਪਾਸੇ। ਔਰ ਇਸ ਤੋਂ ਇਲਾਵਾ ਭਿੰਨ ਭਿੰਨ ਮੁਖ਼ਤਲਿਫ ਨੇ ਟ੍ਰੈਫਿਕ ਰੂਲ, ਯਾਤਾਯਾਤ ਦੇ ਨਿਯਮ।
ਜਿਸ ਤਰ੍ਹਾਂ ਜ਼ਮੀਨ ਦੇ ਉੱਤੇ ਚੱਲਣ ਦੇ ਨਿਯਮ ਹਰ ਮੁਲਕ ਦੇ ਅਲੱਗ-ਅਲੱਗ ਨੇ, ਖੁਦਾ ਤੱਕ, ਪਰਮਾਤਮਾ ਤੱਕ ਪਹੁੰਚਣ ਦੇ ਨਿਯਮ ਵੀ ਹਰ ਮੁਲਕ ਤੇ ਇੰਜ ਕਹਿ ਲਈਏ ਹਰ ਮਜ਼ਹਬ ਦੇ ਅਲੱਗ-ਅਲੱਗ ਨੇ। ਲੇਕਿਨ ਇਹ ਕੋਈ ਸਿਆਣਪ ਨਹੀਂ ਹੋਵੇਗੀ ਕਿ ਸਾਰੀ ਜ਼ਿੰਦਗੀ ਇਸ ਨਿਯਮ ਨੂੰ ਸਮਝਣ ਦੇ ਵਿੱਚ, ਇਸ ਨਿਯਮ ਨੂੰ ਸਮਝਾਉਣ ਦੇ ਵਿੱਚ ਤੇ ਇਸ ਨਿਯਮ ਦੇ ਬਹਿਸ ਮੁਬਾਸੇ ਦੇ ਵਿੱਚ ਬਤੀਤ ਕੀਤੀ ਜਾਏ, ਜਦ ਕਿ ਬਹੁਤ ਸਾਰਿਆਂ ਦਾ ਇਸੇ ਢੰਗ ਨਾਲ ਹੁੰਦਾ ਹੈ। ਮਹਾਰਾਜ ਕਹਿੰਦੇ ਨੇ, ਮੁਸਲਮਾਨ ਲੋਕ ਪ੍ਰਭੂ ਦੀ ਸਿਫਤੋ ਸਲਾਹ ਕਰਦੇ ਨੇ, ਆਰੰਭ ਕਿੱਥੋਂ ਕਰਦੇ ਨੇ? ਸ਼ਰ੍ਹਾ ਦੀ ਵਿਚਾਰ ਤੋਂ। ਸ਼ਰ੍ਹਾ ਦੇ ਵਿੱਚ ਪੜ੍ਹਦਾ ਹੈ, ਸ਼ਰ੍ਹਾ ਦੇ ਵਿੱਚ ਚਾਰ ਇਸਤਰੀਆਂ ਨਾਲ ਸ਼ਾਦੀ ਕੀਤੀ ਜਾ ਸਕਦੀ ਹੈ, ਸ਼ਰ੍ਹਾ ਦੇ ਵਿੱਚ ਸੁੰਨਤ ਹੈ, ਸ਼ਰ੍ਹਾ ਦੇ ਵਿੱਚ ਰੋਜ਼ੇ ਨੇ, ਸ਼ਰ੍ਹਾ ਦੇ ਵਿੱਚ ਜ਼ਕਾਤ ਹੈ, ਸ਼ਰ੍ਹਾ ਦੇ ਵਿੱਚ ਹਜ ਹੈ, ਸ਼ਰ੍ਹਾ ਦੇ ਵਿੱਚ ਕੁਰਬਾਨੀ ਹੈ ਇਤਿਆਦਿਕ। ਇਹਨਾਂ ਸਾਰੀਆਂ ਗੱਲਾਂ ਦੀ ਵਿਚਾਰ ਤੇ ਇਹਨੂੰ ਹੀ ਜੀਵਨ ਦਾ ਆਧਾਰ ਬਣਾ ਕੇ ਅਗਰ ਜੀਵਨ ਬਤੀਤ ਕਰ ਦਿੱਤਾ ਗਿਆ, ਤਾਂ ਐਸਾ ਪੁਰਖ ਸਾਰੀ ਜ਼ਿੰਦਗੀ ਸਿਰਫ ਯਾਤਾਯਾਤ ਦੇ ਨਿਯਮ ਹੀ ਸਮਝਦਾ ਰਿਹਾ ਔਰ ਸਮਝਾਉਂਦਾ ਰਿਹਾ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ। ਸ਼ਰ੍ਹਾ ਨੂੰ ਪੜ੍ਹਦੇ ਨੇ, ਵਿਚਾਰ ਕਰਦੇ ਨੇ, ਦੱਸਦੇ ਨੇ ਔਰ ਸਮਝਾਉਂਦੇ ਨੇ। ਪਰ ਅਸਲ ਦੇ ਵਿੱਚ ਬੰਦਾ ਕੌਣ ਹੈ? ਅਸਲ ਦੇ ਵਿੱਚ ਪੂਰਨ ਮਨੁੱਖ ਕੌਣ ਹੈ? ਬੰਦੇ ਸੇ ਜੇ ਭਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਬੰਦਾ ਤੇ ਉਹ ਹੈ ਜੋ ਬੰਦਗੀ ਦੇ ਚ ਲੀਨ ਹੋਇਆ ਹੈ ਤੇ ਜਿਹਦੀ ਜ਼ਿੰਦਗੀ ਦਾ ਲਕਸ਼ ਹੈ ਖੁਦਾ ਦਾ ਦੀਦਾਰ, ਜਿਹਦੇ ਜੀਵਨ ਦਾ ਲਕਸ਼ ਹੈ ਪਰਮਾਤਮਾ ਦਾ ਦਰਸ਼ਨ, ਜਿਹਦੇ ਜੀਵਨ ਦਾ ਲਕਸ਼ ਸ਼ਰ੍ਹਾ ਨਹੀਂ ਹੈ। ਸ਼ਰ੍ਹਾ ਇੱਕ ਸਾਧਨ ਹੈ ਲਕਸ਼ ਦੀ ਪੂਰਤੀ ਲਈ, ਪਰ ਸਾਧਨ ਕੋਲ ਹੋਵਨ ਤੇ ਸਾਧਨ ਮਨੁੱਖ ਵਧਾਈ ਜਾਵੇ ਤੇ ਲਕਸ਼ ਦੀ ਪੂਰਤੀ ਨਾ ਹੋਵੇ। ਜੈਸੇ ਮਨੁੱਖ ਨੇ ਇੱਥੋਂ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਣਾ ਹੋਵੇ ਤੇ ਫਿਰ ਉਹ ਇੱਕ ਗੱਡੀ 'ਚ ਬੈਠੇ ਤੇ ਆਖੇ ਨਹੀਂ ਦੂਸਰੀ ਗੱਡੀ 'ਚ ਬੈਠਣਾ ਹੈ, ਨਹੀਂ ਤੀਸਰੀ ਗੱਡੀ 'ਚ ਬੈਠਣਾ ਹੈ, ਸਾਰਾ ਦਿਨ ਗੱਡੀਆਂ ਹੀ ਬਦਲਦਾ ਰਹੇ, ਸਾਧਨ ਹੀ ਬਦਲਦਾ ਰਹੇ, ਤਾਂ ਐਸਾ ਮਨੁੱਖ ਮੰਜ਼ਿਲੇ ਮਕਸੂਦ ਤੇ ਨਹੀਂ ਪਹੁੰਚ ਸਕੇਗਾ। ਇਹ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਇੱਕ ਆਲਮ ਦਾ ਕਹਿਣਾ ਹੈ, सोते में कट गई, कुछ आहों में कट गई, रोते में कट गई, कुछ गुनाहों में कट गई, मंजिल पे चलने वाले मंजिल पे जा लगे, राहें बदलने वालों की राहों में कट गई। ਰਸਤੇ ਹੀ ਬਦਲਦੇ ਰਹਿ ਗਏ। ਇਹ ਸ਼ਰ੍ਹਾ ਨਹੀਂ, ਉਹ ਸ਼ਰ੍ਹਾ ਚਾਹੀਦੀ ਹੈ, ਇਹ ਸ਼ਰ੍ਹਾ ਨਹੀਂ, ਉਹ ਸ਼ਰ੍ਹਾ ਚਾਹੀਦੀ ਹੈ। ਸਾਰੀ ਜ਼ਿੰਦਗੀ ਰਸਤਿਆਂ ਨੂੰ ਸਮਝਣ ਦੇ ਵਿੱਚ ਤੇ ਰਸਤਿਆਂ ਨੂੰ ਬਦਲਣ ਦੇ ਵਿੱਚ ਹੀ ਕੱਟ ਦਿੱਤੀ। ਰਸਤੇ ਤੇ ਕਦੀ ਚਲੇ ਨਹੀਂ, ਮਾਰਗ ਤੇ ਕਦੀ ਚਲੇ ਨਹੀਂ। ਇਸ ਵਾਸਤੇ ਦੇਖਿਆ ਗਿਆ ਸ਼ਰਈ ਮਨੁੱਖ ਹੰਕਾਰੀ ਬਹੁਤ ਹੁੰਦਾ ਹੈ, ਸ਼ਰਈ ਮਨੁੱਖ ਬਹਿਸ ਮੁਬਾਸਾ ਬਹੁਤ ਕਰਦਾ ਹੈ, ਸ਼ਰਈ ਮਨੁੱਖ ਤੰਗ ਦਿਲ ਬਹੁਤ ਹੁੰਦਾ ਹੈ। ਔਰ ਸ਼ਰ੍ਹਾ ਤੇ ਸੀ ਸਿਰਫ ਮਾਰਗ ਦੇ ਨਿਯਮ ਨੂੰ, ਚੱਲਣ ਦੇ ਨਿਯਮ ਨੂੰ ਸਮਝਣਾ, ਲੇਕਿਨ ਚੂੰਕਿ ਚੱਲਿਆ ਨਹੀਂ ਤਾਂ ਹਿਰਦਾ ਤੰਗ ਹੈ, ਮੁਤਸਬੀ ਹੈ, ਤੰਗ ਖਿਆਲਾਂ ਦਾ ਹੈ। ਕਿਧਰੇ ਚੱਲ ਪੈਂਦਾ ਤੇ ਚੱਲਦਿਆਂ ਹੀ ਇਸ ਸ਼ਰ੍ਹਾ ਨੇ ਹਿਰਦੇ ਨੂੰ ਵਿਸ਼ਾਲ ਕਰ ਦੇਣਾ ਸੀ, ਮਹਾਨ ਕਰ ਦੇਣਾ ਸੀ, ਤਅੱਸੁਬ ਅੰਦਰੋਂ ਨਿਕਲ ਜਾਣਾ ਸੀ, ਤੰਗ ਦਿਲੀ ਨਹੀਂ ਰਹਿਣੀ ਸੀ। ਤੋ ਸਾਹਿਬ ਕਹਿੰਦੇ ਨੇ, ਬੰਦੇ ਸੇ ਜੇ ਪਵੇਂ ਵਿੱਚ ਬੰਦੀ, ਵੇਖਣ ਕੋ ਦੀਦਾਰ। ਬੰਦੇ ਤੇ ਉਹ ਨੇ ਜੋ ਬੰਦਗੀ ਦੇ ਚ ਲੀਨ ਹੁੰਦੇ ਨੇ, ਔਰ ਬੰਦਗੀ ਮਹਿਜ਼ ਇਸ ਵਾਸਤੇ ਕਰਦੇ ਨੇ ਕਿ ਪ੍ਰਭੂ ਦਾ ਦੀਦਾਰ ਕਰਨਾ ਹੈ, ਅਕਾਲ ਪੁਰਖ ਦਾ ਦੀਦਾਰ ਕਰਨਾ ਹੈ। ਮੁਸਲਮਾਨਾਂ ਦੇ ਤੇ ਜੀਵਨ ਦਾ ਢੰਗ ਇਹ।